ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Modi ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੜਾਈ, ਪੰਨੂ ਸਾਹਿਬ ਕਹਿ ਗਏ, ਲੜਾਈ ਬੜੀ ਲੰਬੀ ਆ। ਵਾਕਿਆ ਹੀ ਲੜਾਈ ਬੜੀ ਲੰਬੀ ਆ। ਪਤਾ ਨਹੀਂ ਸਾਲ ਚੱਲੇ, ਦੋ ਸਾਲ ਚੱਲੇ, ਕਿ ਉਹਨਾਂ ਦੀ ਗੱਲ ਕਹਿਣ ਦੀ ਆ ਕਿ ਪੱਚੀ ਸਾਲ ਹੀ ਚੱਲੇ। ਇਹਦੇ ਸਬਰ ਤੇ ਸੰਤੋਖ ਦੀ ਲੜਾਈ ਆ। ਜਿੰਨਾ ਚਿਰ ਸਬਰ ਕਰਕੇ ਆਪਾਂ ਲੜਦੇ ਆ ਤਾਂ ਜਿੱਤ ਆਪਣੀ ਪੱਕੀ ਆ। ਜੇ ਸਮਝੀਏ ਵੀ ਆ ਸਰਕਾਰ ਦੀ ਇੱਕ ਚਿੱਠੀ ਜੀ ਆ ਗਈ ਆ, ਇਹਦੇ ਨਾਲ ਗੱਲ ਮੁੱਕ ਜਾਣੀ ਆ, ਮਤ ਸਮਝੋ, ਇਹ ਵੀ ਇੱਕ ਧੋਖਾ ਹੀ ਆ। ਸਰਕਾਰਾਂ ਦੇ ਲਾਰੇ ਆ,
ਰਿਕਾਰਡਿੰਗ ਹੋ ਰਹੀ ਹੈ ਬਾਈ।
ਪਰ ਇੱਥੋਂ ਤੱਕ ਤੁਹਾਨੂੰ ਪਹੁੰਚਾਉਣ ਦੇ ਵਿੱਚ ਇੱਕ ਸਾਲ ਦਾ ਸੋਕਾ ਹਰਿਆ ਲਿਆਉਣ ਦੇ ਵਿੱਚ, ਮੋਰਚਿਆਂ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਵੱਡੀ ਲੀਡਰਸ਼ਿਪ ਜਿਹੜੀ ਸਾਡੀ, ਉਹਦੀ ਸੂਝਵਾਨਤਾ, ਜਿਵੇਂ sarwan singh pandher ਆ, ਸਰਜੀਤ ਸਿੰਘ ਫੂਲ ਨੇ, ਜਸਵਿੰਦਰ ਸਿੰਘ ਲੌਂਗੋਵਾਲ ਆ, ਬਲਵੰਤ ਸਿੰਘ ਬਹਿਰਾਮਕੇ ਆ, ਇਹਨਾਂ ਦੀ ਜਿਹੜੀ ਸੋਚ ਆ ਔਰ ਜਿਹੜਾ ਠੰਮਾ ਵਾ, ਪਤਿਆ ਪਤਿਆ ਕੇ ਅੱਜ ਇੱਕ ਸਾਲ ਪੂਰਾ ਕਰ ਲਿਆ। ਜਿਹੜੇ ਨਵੇਂ ਲੀਡਰ ਨੇ ਉਹਦੇ ਛੜਾ ਮਾਰ ਕੇ ਭੱਜਦੇ ਨੇ। ਇਸ ਕਰਕੇ ਸਾਰਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਇਹਨਾਂ ਮੋਰਚਿਆਂ ਨਾਲ ਜੁੜਨਾ ਪਊਗਾ ਜੇ ਆਪਾਂ ਲੜਾਈ ਜਿੱਤਣੀ ਆ। ਅੱਜ ਦੇਖੋ ਤੁਸੀਂ, ਜਿਹੜਾ ਅਟੈਕ ਹੋ ਰਿਹਾ ਉਹ ਇਕੱਲੇ ਕਿਸਾਨ ਤੇ ਨਹੀਂ ਹੋ ਰਿਹਾ, ਮਜ਼ਦੂਰਾਂ ਤੇ ਵੀ ਹੋ ਰਿਹਾ, ਦੁਕਾਨਦਾਰਾਂ ਤੇ ਵੀ ਹੋ ਰਿਹਾ। ਵੱਡੀ ਗਿਣਤੀ ਦੇ ਵਿੱਚ ਜਿਹੜੀ ਦੁਕਾਨਦਾਰੀ ਉਹ ਬਰਬਾਦ ਹੋ ਰਹੀ ਆ। ਆਨਲਾਈਨ ਬਿਜ਼ਨਸ ਨੂੰ ਬੜਾਵਾ ਦਿੱਤਾ ਜਾ ਰਿਹਾ। ਅੱਜ ਜਿਹੜਾ ਆਨਲਾਈਨ ਬਿਜ਼ਨਸ ਆ, ਉਹ ਸਾਰੇ ਜਿਹੜਾ ਛੋਟੀ ਦੁਕਾਨਦਾਰੀ ਉਹਨੂੰ ਬਰਬਾਦ ਕਰ ਰਿਹਾ। ਇਹ ਕਿਸਾਨ ਮਜ਼ਦੂਰ ਦੇ ਨਾਲ ਨਾਲ ਵਪਾਰੀ, ਹਰ ਵਰਗ ਦੀ ਲੜਾਈ ਹੈ ਜਿਹੜੀ ਆਪਾਂ ਇੱਥੇ ਬੈਠੇ ਬਾਰਡਰਾਂ ਤੇ ਲੜ ਰਹੇ ਆ। ਮੀਂਹ ਆ ਗਿਆ, ਹਨੇਰੀ ਆ ਗਈ, ਧੁੱਪ ਆ ਗਈ, ਛਾਂ ਆ ਗਈ, ਡਟੇ ਬੈਠੇ ਰਹੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੀ ਜਥੇਬੰਦੀ ਦਾ ਜਿਹੜਾ ਇਕੱਠ ਆਇਆ, ਉਹਦੇ 'ਚ ਜਿੰਨੇ ਵੀ ਆਗੂਆਂ ਨੇ ਮਿਹਨਤ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਪੰਜ ਸਿੰਘ ਆ, ਉਹ ਸਬਸਿਡੀ ਕਹਿੰਦੇ ਕਣਕ ਦੀ ਦੇ ਦਿੱਤੀ। ਉਹ ਸਬਸਿਡੀ ਤੇ ਗਿਆਰਾਂ ਸੌ ਦਾ ਗੱਟਾ ਹੁੰਦਾ ਹੈ, ਬਾਜ਼ਾਰ ਦੇ ਵਿੱਚ ਬਾਰਾਂ ਸੌ ਦਾ ਗੱਟਾ ਹੁੰਦਾ ਹੈ। ਉਹ ਢਾਈ ਸੌ ਰੁਪਏ ਕੁਇੰਟਲ ਦਾ ਫਰਕ ਹੁੰਦਾ ਹੈ। ਲੇਕਿਨ ਉਹ ਫਰਕ ਕੀ ਹੁੰਦਾ ਹੈ? ਜਿਹੜਾ ਦੂਸਰਾ ਰੇਟ ਦਾ ਫਰਕ ਹੈ, ਉਹ ਹਜ਼ਾਰ ਰੁਪਏ ਕੁਇੰਟਲ ਦਾ ਸਬਸਿਡੀ ਲੈਂਦੇ ਆ, ਉਹ ਸਾਢੇ ਸੱਤ ਸੌ ਹੀ ਲੋਕ ਖਾਂਦੇ ਨੇ। ਇਸ ਕਰਕੇ ਸਬਸਿਡੀ ਦੀ ਬਹੁਤ ਵੱਡਾ ਲੋਚਾ ਹੈ। ਸਾਡੀ ਸਟੇਟ ਸੈਕਟਰੀ ਭੈਣ ਖੜੀ ਹੋ ਗਈ ਹੈ, ਮੇਰਾ ਕੱਲ ਟਾਈਮ ਸਮਾਪਤ ਹੋਣ ਜਾ ਰਿਹਾ। ਮੈਂ ਤੇ ਇੰਨੀ ਗੱਲ ਕਰੂੰਗਾ, ਇਹ ਸਰਕਾਰ ਸਬਸਿਡੀਆਂ 'ਚ ਘਮਾਉਂਦੀ ਆ, ਸਬਸਿਡੀ ਵੀ ਨਹੀਂ ਦਿੱਤੀ ਜਾਂਦੀ। ਐਮਐਸਪੀ ਦੇ ਕਹਿੰਦੇ ਆਂਕੜੇ, ਇਹ ਆਂਕੜੇ ਗੋਲ ਗੋਲ ਘੁਮਾਏ ਜਾਂਦੇ ਆ। ਜਦੋਂ ਸਾਡੇ ਦੇਸ਼ ਦੇ ਦੂਜੇ ਸੰਵਿਧਾਨਿਕ ਅਹੁਦੇ ਤੇ ਬੈਠਾ ਉਪ ਰਾਸ਼ਟਰਪਤੀ ਜਗਦੀਪ ਧਨਖੜ, ਉਹ ਕਹਿੰਦਾ ਵੀ ਮੈਂ ਅਰਥਸ਼ਾਸਤਰੀਆਂ ਨਾਲ ਗੱਲ ਕੀਤੀ, ਮੈਂ ਵੀ ਅਰਥਸ਼ਾਸਤਰ ਦਾ ਗਿਆਨ ਕਰ ਰੱਖਦਾ, ਐਮਐਸਪੀ ਕਿਸਾਨਾਂ ਨੂੰ ਦੇਣੀ ਚਾਹੀਦੀ ਹੈ, ਐਮਐਸਪੀ ਦੇਣ ਦੇ ਨਾਲ ਦੇਸ਼ ਦੇ ਅਰਥਚਾਰੇ 'ਚ ਫਾਇਦਾ ਹੋਊਗਾ, ਦੇਸ਼ ਤਰੱਕੀ ਕਰੂਗਾ, ਤਾਂ ਵੀ ਨਹੀਂ ਮੰਨਦੇ। ਦੂਸਰੀ ਕਮੇਟੀ ਨੇ, ਪਾਰਲੀਮੈਂਟਰੀ ਬੋਰਡ ਦੀ ਕਮੇਟੀ ਨੇ ਕਹਿਤਾ, ਜੋ ਜਿਹੜੀ ਉਹਨਾਂ ਨੇ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਉਸਨੇ ਵੀ ਕਹਿਤਾ, ਲੇਕਿਨ ਐਮਐਸਪੀ ਨਹੀਂ ਦਿੱਤੀ ਜਾ ਰਹੀ। ਮੈਂ ਹੁਣ ਅੰਤ ਦੇ ਵਿੱਚ ਸਾਰੇ ਸਾਥੀਆਂ ਨੂੰ ਕਹੂੰਗਾ, ਝੰਡੇ ਉੱਪਰ ਕਰਕੇ ਜ਼ੋਰ ਦੇ ਨਾਲ ਨਾਅਰੇ ਲਾਉਣੇ ਆ, ਇੱਕ ਪੂਰੇ ਜ਼ੋਰ ਨਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਾਰਤ ਦੇ ਕਿਸਾਨਾਂ ਦਾ ਏਕਤਾ ਜਿੰਦਾਬਾਦ।
ਦੋਨੋਂ ਮੋਰਚਿਆਂ ਦੀ ਲੀਡਰਸ਼ਿਪ ਤੇ ਸਮੁੱਚੀ ਜਨਤਾ ਕਰਕੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਲ ਦੇ ਪੀਰੀਅਡ ਦੇ ਦੌਰਾਨ ਇਹ ਇੱਕ ਲੋਕਾਂ ਦੇ ਹਿੱਤਾਂ ਦੀ ਖਾਤਰ ਲੜੇ ਜਾ ਰਹੇ ਸੰਘਰਸ਼ ਦੇ ਵਿੱਚ ਜੋ ਕੁਝ ਤੁਸੀਂ ਨੇ ਅੱਖਾਂ ਦੇ ਸਾਹਮਣੇ ਦੇਖਿਆ, ਆਪਣੇ ਪਿੰਡੇ ਦੇ ਉੱਤੇ ਹੰਢਾਇਆ, ਇਹ ਹੰਢਾਉਣ ਤੋਂ ਬਾਅਦ ਵੀ ਅੱਜ ਜੋ ਚਿਹਰੇ ਤੁਹਾਡੇ ਹੌਸਲੇ ਵਾਲੇ ਦੇਖਣ ਨੂੰ ਮਿਲੇ, ਇਹ ਸੁਨੇਹਾ ਭਾਰਤ ਦੀ ਉਸ ਹਕੂਮਤ ਨੂੰ ਹੈ ਕਿ ਸਾਡੇ 'ਚ ਜ਼ਬਰ ਦੀ ਕੋਈ ਤੋਟ ਨਹੀਂ ਹੈ, ਸਾਡੇ 'ਚ ਸਬਰ ਦੀ ਕੋਈ ਤੋਟ ਨਹੀਂ ਹੈ। ਜੇ ਤੁਹਾਡੇ ਅੰਦਰ ਕੋਈ ਜ਼ਬਰ ਦੀ ਤੋਟ ਨਹੀਂ ਹੈ ਤਾਂ ਸਾਡੇ ਅੰਦਰ ਸਬਰ ਦੀ ਕੋਈ ਤੋਟ ਨਹੀਂ ਹੈ। ਤੁਹਾਡੇ ਜ਼ਬਰ ਤੋਂ ਇਹ ਲੋਕ ਕਦੇ ਵੀ ਹਾਰਨ ਵਾਲੇ ਨਹੀਂ। ਇਹ ਸੁਨੇਹਾ ਇਹ ਲੋਕਾਂ ਦੇ ਇੱਕ ਸਾਲ ਦੇ ਪੀਰੀਅਡ ਦੌਰਾਨ ਦਿੱਤੇ ਸੱਦਿਆਂ ਤੋਂ ਭਾਰਤ ਹਕੂਮਤ ਨੂੰ ਮਿਲਿਆ। ਚਾਹੇ ਤੁਸੀਂ ਇਸ ਸਟੇਜ ਉੱਤੋਂ ਅੱਜ ਇੱਕ ਸਾਲ ਬਾਅਦ ਜੇ ਵਿਸ਼ਲੇਸ਼ਣ ਕਰੋ, ਪੰਜਾਬ ਬੰਦ ਵਰਗੇ ਸੱਦਿਆਂ ਦੀ ਗੱਲ ਕਰੀਏ,
ਕੱਲ ਵੀ ਦੇਵਾਂਗੇ ਕਰਕੇ।
ਰੇਲਾਂ ਦੀਆਂ ਲਾਈਨਾਂ ਰੋਕਣ ਦੀ ਗੱਲ ਕਰੀਏ, ਜਾਂ ਫਿਰ ਚਾਰ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ
ਸੱਤ ਅੱਠ ਨੌ ਦਸ ਹਜ਼ਾਰ ਦਾ ਨੁਕਸਾਨ।
ਉਹ ਵੱਡੇ ਇਕੱਠ ਦੀ ਗੱਲ ਕਰੀਏ, ਇਹ ਇਕੱਠਾਂ ਦਾ ਸੁਨੇਹਾ ਦੇਸ਼ ਦੀ ਉਸ ਹਕੂਮਤ ਨੂੰ ਜਾਂਦਾ ਹੈ ਕਿ ਤੁਹਾਡਾ ਭਰਮ ਹੈ
ਇਹ ਤੇ ਆਪਣੇ ਪੈਸੇ ਲਿਖੇ ਉਹ ਲਾ
ਕਿ ਇਹਨਾਂ ਨੂੰ ਬਾਰਡਰਾਂ ਤੇ ਬਿਠਾ ਕੇ,
ਉਹਦੇ ਮੋਢੇ ਮੋਢੇ ਲੱਗਦੇ ਆ।
ਇਹਨਾਂ ਦੇ ਸਿੱਧੀਆਂ ਗੋਲੀਆਂ ਮਾਰ ਕੇ, ਅਥਰੂ ਗੈਸ ਦੇ ਗੋਲਿਆਂ ਦੇ ਨਾਲ, ਪਾਣੀ ਦੀਆਂ ਬੁਛਾੜਾਂ ਦੇ ਨਾਲ
ਇਹ ਉਹ ਵੰਡਣੀਆਂ ਆਪਾਂ ਨੂੰ। ਦੇ ਦੇ ਜਿਹਨੂੰ ਦੇਣਾ।
ਇਹਨਾਂ ਦੇ ਉਲੀਕੇ ਪ੍ਰੋਗਰਾਮ, ਇਹਨਾਂ ਦੇ ਇਰਾਦਿਆਂ ਨੂੰ ਮੱਠਾ ਪਾਇਆ ਜਾ ਸਕਦਾ ਹੈ। ਇਹ ਨਹੀਂ ਪਾਇਆ ਜਾ ਸਕਦਾ। ਉਹ ਇਸ ਕਰਕੇ ਨਹੀਂ ਪਾਇਆ ਜਾ ਸਕਦਾ, ਇਹ ਕੋਈ ਇੱਕਾ ਦੁੱਕਾ ਲੋਕਾਂ ਦੀ ਮੰਗ ਨਹੀਂ ਹੈ। ਇਹ ਭਾਰਤ ਦੇ ਬਹੁ ਗਿਣਤੀ ਲੋਕਾਂ ਦੀਆਂ ਮੰਗਾਂ ਤੇ ਮਸਲਿਆਂ ਨੂੰ ਲੈ ਕੇ ਅੰਦੋਲਨ ਵਿੱਢਿਆ ਹੋਇਆ ਹੈ। ਇਹ ਅੰਦੋਲਨ ਦੀ ਕੋਈ ਚਰਮ ਸੀਮਾ ਇੱਥੋਂ ਤੱਕ ਵੀ ਨਹੀਂ ਹੈ ਵੀ ਜਿੰਨੇ ਕੁ ਸੰਗਠਨ ਲੜ ਰਹੇ ਨੇ, ਇਹਨਾਂ ਦੀ ਕੋਈ ਸੀਮਤ ਆਈ ਹੈ। ਇਹਨਾਂ ਦਾ ਡੇਰਾ ਤੇ ਘੇਰਾ, ਇਹਨਾਂ ਦੇ ਨਾਲ ਹਮਖਿਆਲੀ ਸੰਗਠਨਾਂ ਦਾ ਦਾਇਰਾ ਤੇ ਘੇਰਾ, ਵੱਖ-ਵੱਖ ਡਿਪਾਰਟਮੈਂਟਾਂ 'ਚ ਕੰਮ ਕਰਦੇ ਲੋਕਾਂ ਦਾ ਲਾਮਬੰਦ ਹੋਣ ਦਾ ਘੇਰਾ ਬਹੁਤ ਵੱਡਾ ਹੈ। ਤੇ ਇਹਨਾਂ ਦੇ ਮੁਕਾਬਲੇ ਇਹ ਦੇਸ਼ ਦੀਆਂ ਹਕੂਮਤਾਂ ਛੋਟੀਆਂ ਪਈਆਂ ਦਿਖਾਈ ਦੇਣਗੀਆਂ, ਕਿਉਂਕਿ ਸਾਡੇ ਗੁਰੂਆਂ ਨੇ ਵਾਰ-ਵਾਰ ਕਿਹਾ ਕਿ ਸੰਗਤ ਤੋਂ ਕੋਈ ਵੱਡਾ ਨਹੀਂ ਹੋਇਆ ਕਰਦਾ। ਜੇ ਕੋਈ ਸੰਗਤ ਤੋਂ ਵੱਡਾ ਹੋਇਆ ਤਾਂ ਇਹ ਸੰਗਤ ਨੇ, ਇਹ ਲੋਕਾਂ ਦੀ ਤਾਕਤ ਨੇ ਉਹਨਾਂ ਨੂੰ ਸਬਕ ਸਿਖਾਇਆ ਹੈ। ਇੱਕ ਦਿਨ ਉਹ ਆਏਗਾ ਜਿਸ ਇਰਾਦਿਆਂ ਦੇ ਨਾਲ ਤੁਸੀਂ ਸੰਘਰਸ਼ ਲੜ ਰਹੇ ਹੋ, ਸਾਰੀਆਂ ਮੰਗ ਪੱਤਰ ਦੀਆਂ ਮੰਗਾਂ ਕੇਂਦਰ ਸਰਕਾਰ ਨੂੰ ਪ੍ਰਵਾਨ ਕਰਨੀਆਂ ਪੈਣੀਆਂ ਨੇ, ਕਿਉਂਕਿ ਉਹ ਭੁਲੇਖੇ ਹਕੂਮਤ ਦੇ ਟੁੱਟ ਰਹੇ ਨੇ। ਹਕੂਮਤ ਜਿਸ ਪਾਸੇ ਨੂੰ ਵਧਦੀ ਹੈ, ਭਾਵੇਂ ਉਹ ਸੁਪਰੀਮ ਕੋਰਟ ਦੀ ਕਮੇਟੀ ਬਣਾਉਣ ਵਾਲੇ ਪਾਸੇ ਨੂੰ ਤੁਰਦੀ ਹੈ, ਭਾਵੇਂ ਉਹ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟ ਕਮੇਟੀ ਦੀ ਰਿਪੋਰਟ ਹਾਸਲ ਕਰਦੀ ਹੈ, ਭਾਵੇਂ ਉਹ ਟੇਬਲ ਤੇ ਬਹਿ ਕੇ ਝੂਠੇ ਤੱਥ ਪੇਸ਼ ਕਰਨ ਦੀ ਗੱਲ ਕਰਦੀ ਹੈ, ਜਿਹਨੂੰ ਤੁਹਾਡੇ ਮੋਰਚਿਆਂ ਦੇ ਆਗੂ ਤੱਥਾਂ ਦੇ ਆਧਾਰ ਉਹਨਾਂ ਦੀਆਂ ਦਲੀਲਾਂ ਨੂੰ ਕੰਡਮ ਕਰ ਦਿੰਦੇ ਆ। ਤਾਂ ਫਿਰ ਜਦੋਂ ਸਾਡੇ ਕੋਲੇ ਦਲੀਲਾਂ ਦਰੁਸਤ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਤਾਂ ਕੋਈ ਵੀ ਤਾਕਤ ਸਾਨੂੰ ਹਰਾ ਨਹੀਂ ਸਕਦੀ। ਅਗਲੀ ਗੱਲ, ਸਫਲਤਾ ਕਿਸ ਗੱਲ ਦੀ ਹੈ? ਸਫਲਤਾ ਇਸ ਗੱਲ ਦੀ ਹੈ ਕਿ ਸਾਡੇ ਦੋਨੋਂ ਮੋਰਚੇ ਇੱਕ ਸਾਲ ਪੂਰਾ ਹੋਣ ਤੱਕ ਉਹਨਾਂ ਲੋਕਾਂ ਦੀ ਜ਼ੁਬਾਨ ਬੰਦ ਕਰਨ ਦਾ ਕੰਮ ਕਰ ਚੁੱਕੇ ਨੇ। ਜਦੋਂ ਮੋਰਚਾ ਸ਼ੁਰੂ ਹੋਇਆ, ਕੁਝ ਲੋਕ ਕਹਿੰਦੇ ਸੀ ਚੋਣਾਂ ਨੇੜੇ ਨੇ, ਘਰ ਆ ਜਾਣਗੇ ਥੋੜੇ ਚਿਰ ਬਾਅਦ। ਕੁਝ ਜਿਹੜੇ ਪਲੰਟਰ ਬੁੱਧੀਜੀਵੀ ਸੀ, ਉਹ ਕਹਿੰਦੇ ਸੀ ਬੀਜੇਪੀ ਵਾਲਿਆਂ ਦਾ ਲਵਾਇਆ ਹੋਇਆ ਮੋਰਚਾ। ਕੁਝ ਕਹਿੰਦੇ ਸੀ ਇਹ ਕਾਂਗਰਸੀਆਂ ਦਾ ਮੋਰਚਾ। ਇਹ ਉਹ ਕਹਿੰਦੇ ਸੀ ਜਿਹੜੇ ਲੋਕ ਕਦੇ ਵੀ ਸੰਘਰਸ਼ਾਂ ਦੇ ਰਾਹ ਤੁਰਦੇ ਨਹੀਂ ਤੇ ਨਾ ਮੰਗਾਂ ਨੂੰ ਪ੍ਰਾਪਤ ਕਰਕੇ ਦੇਣਗੇ। ਕੁਝ ਸੰਗਠਨਾਂ ਦਾ ਵੀ ਇਹ ਇਸ਼ਾਰਾ ਸੀ ਕਿ ਇਹ ਜਿਸ ਹਕੂਮਤ ਨਾਲ ਲੜਨ ਚੱਲੇ ਨੇ, ਉਹ ਹਕੂਮਤ ਬਹੁਤ ਵੱਡੀ ਹੈ। ਉਹਨਾਂ ਨੂੰ ਤੁਹਾਡੇ ਦੋਨਾਂ ਮੋਰਚਿਆਂ ਨੇ ਲੜ ਕੇ ਦੱਸ ਦਿੱਤਾ ਕਿ ਲੋਕਾਂ ਤੋਂ ਵੱਡੀ ਕੋਈ ਤਾਕਤ ਨਹੀਂ ਹੋ ਸਕਦੀ। ਉਹ ਮੋਦੀ ਦੀ ਹਕੂਮਤ ਨੂੰ ਭਾਰਤ ਦੀਆਂ ਇਲੈਕਸ਼ਨਾਂ ਦੇ ਵਿੱਚ ਸਬਕ ਸਿਖਾਉਣ ਦਾ ਕੰਮ ਵੀ ਇਸ ਅੰਦੋਲਨ ਨੇ ਕੀਤਾ ਹੈ। ਆਉਂਦੇ ਦਿਨਾਂ ਦੇ ਅੰਦਰ ਵੀਰੋ, ਸਮੇਂ ਦੀ ਤੋਟ ਹੈ, ਵੱਡਾ ਵਿਸ਼ਲੇਸ਼ਣ ਕੀਤਾ ਜਾ ਸਕਦਾ ਸੀ। ਜਿਵੇਂ ਤੁਸੀਂ ਇੱਕ ਸਾਲ ਪੂਰੇ ਵਿਸ਼ਵਾਸ ਕੀਤਾ ਇਸ ਲੀਡਰਸ਼ਿਪ ਤੇ, ਜਿਹੜੀ ਦੋਨੇ ਮੋਰਚਿਆਂ ਦੀ ਤੁਹਾਡੀ ਅਗਵਾਈ ਕਰ ਰਹੀ ਹੈ, ਜੇ ਵਿਸ਼ਵਾਸ ਤੂੰ ਦੁੱਗਣਾ ਤੇ ਤਿੱਗਣਾ ਕਰ ਲਿਆ ਤਾਂ ਇੱਕ ਦਿਨ ਇਸ ਸਟੇਜ ਦੇ ਉੱਤੋਂ ਵੀ ਤੁਸੀਂ ਜਿੱਤ ਦੇ ਨਾਰੇ ਗੂੰਜ ਦੇ ਵਿੱਚ ਬਦਲੇ ਦੇਖੋਗੇ ਕਿ ਕੱਲੀ ਕੱਲੀ ਮੰਗ ਪ੍ਰਾਪਤ ਕਰਾਉਣ ਤੱਕ ਲੜਾਈ ਲੜਨ ਦਾ ਹੱਲ ਕਰੋ ਤੇ ਸੰਗੀਆਂ ਸਾਥੀਆਂ ਨੂੰ ਨਾਲ ਜੋੜੋ, ਜਿੱਤਾਂ ਤੁਹਾਡੇ ਪੈਰ ਚੁੰਮਣਗੀਆਂ। ਇਸ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਭਾਗ ਕੌਰ ਦੀਆਂ ਵਾਰਸਾਂ, ਮੇਰੀਆਂ ਮਾਤਾ ਭੈਣਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਐਮਐਸਪੀ ਸਮੇਤ
ਲੱਗੇ ਮੋਰਚੇ ਨੂੰ ਇੱਕ ਸਾਲ ਪੂਰਾ ਹੋਣ ਤੇ ਅੱਜ ਆਪਾਂ ਮੋਰਚਿਆਂ ਦੀ ਵਰ੍ਹੇਗੰਢ ਮਨਾ ਰਹੇ ਹਾਂ। ਜਿਸ ਤਰ੍ਹਾਂ ਅੱਜ ਸ਼ੰਭੂ ਬਾਰਡਰ ਤੇ ਵੱਡੇ ਇਕੱਠ ਕਰਕੇ ਵਰ੍ਹੇਗੰਢ ਮਨਾਈ ਜਾ ਰਹੀ ਆ, ਇਸੇ ਤਰ੍ਹਾਂ ਕੱਲ੍ਹ ਖਨੌਰੀ ਬਾਰਡਰ ਤੇ, ਪਰਸੋਂ ਗਿਆਰਾਂ ਤਰੀਕ ਨੂੰ ਰਤਨਪੁਰਾ ਬਾਰਡਰ ਰਾਜਸਥਾਨ ਤੇ ਵੱਡੇ ਇਕੱਠ ਕਰਕੇ ਮੋਰਚਿਆਂ ਦੀਆਂ ਵਰ੍ਹੇਗੰਢਾਂ ਮਨਾਈਆਂ ਗਈਆਂ। ਕਿਸਾਨ ਦੋਸਤੋ, ਇੱਕ ਸਾਲ ਦੇ ਵਿੱਚ ਆਪਾਂ ਬੜਾ ਕੁਛ ਆਪਦੇ ਪਿੰਡੇ ਤੇ ਹੰਢਾਇਆ। ਕੇਂਦਰ ਸਰਕਾਰ ਦਾ ਜਿਹੜਾ ਜ਼ਬਰ ਆ ਉਹ ਝੱਲਿਆ, ਭਾਵੇਂ ਅੱਥਰੂ ਗੈਸ ਦੇ ਗੋਲੇ ਹੋਣ, ਭਾਵੇਂ। ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਦੋਨਾਂ ਫੋਰਮਾਂ ਦੇ ਵਿੱਚ ਸ਼ਾਮਲ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਸਾਰੀਆਂ ਜਥੇਬੰਦੀਆਂ ਦੇ ਆਗੂਆਂ ਤੇ ਕਾਡਰ ਵੱਲੋਂ ਜੋ ਇੱਕ ਸਾਲ ਜਾਨ ਹੋਲਵੀਂ ਲੜਾਈ ਲੜੀ ਅੱਠ ਬਾਰਾਂ ਮੰਗਾਂ ਤੇ, ਉਹਨਾਂ ਦੀ ਹੁਣ ਤੱਕ ਦੀ ਪ੍ਰਾਪਤੀ ਹੈ। ਭਾਵੇਂ ਅਸੀਂ ਮੰਗਾਂ ਦਾ ਬਣਾਉਣ ਦਾ ਐਲਾਨ ਕਰਵਾਉਣਾ ਅਜੇ ਬਾਕੀ ਹੈ, ਪਰ ਜਿਹੜੀ ਇਹ ਸਾਲ ਭਰ ਦੀ ਜਾਨ ਹੋਲਵੀਂ ਲੜਾਈ ਹੈ, ਉਹਦੀਆਂ ਪ੍ਰਾਪਤੀਆਂ ਅਹਿਮ ਹੈ। ਸਭ ਤੋਂ ਵੱਡੀ ਪ੍ਰਾਪਤੀ ਜੇ ਮੈਂ ਗਿਣਨੀ ਹੋਵੇ, ਕਹਿਣੀ ਹੋਵੇ ਵੀ ਜਿਹੜੀ ਕਿ ਮੋਰਚੇ ਦੀ ਸਿਆਸੀ ਪ੍ਰਾਪਤੀ ਹੈ, ਉਹ ਹੈ ਜਿਹੜਾ ਮੋਰਚਾ ਜਦੋਂ ਅਸੀਂ ਦਿੱਲੀ ਵੀਹ ਸੌ ਵੀਹ ਇੱਕੀ ਦੇ ਵਿੱਚ ਵਾਪਸ ਆਏ ਸੀ, ਤਿੰਨ ਸਾਲ ਬੀਤ ਗਏ ਸੀਗੇ ਉਸ ਦਿੱਲੀ ਵਾਲੇ ਮੋਰਚੇ, ਪਹਿਲੇ ਮੋਰਚੇ ਨੂੰ, ਤੇ ਜਿਹੜੀਆਂ ਉਸ ਦੀਆਂ ਬਕਾਇਆ ਮੰਗਾਂ ਸੀ, ਜੋ ਖਾਸ ਕਰਕੇ ਜਿਹੜੀ ਐਮਐਸਪੀ ਦੀ ਮੰਗ ਸੀ, ਤਿੰਨ ਸਾਲਾਂ ਦੇ ਵਿੱਚੋਂ ਲੋਕਾਂ ਦੇ ਮਨਾਂ ਦੇ ਵਿੱਚੋਂ, ਦਿਮਾਗਾਂ ਦੇ ਵਿੱਚੋਂ ਉਹ ਅੰਦੋਲਨ ਵੀ ਇੱਕ ਹਿਸਾਬ ਨਾਲ ਭੁੱਲ ਚੁੱਕਿਆ ਸੀ ਤੇ ਮੰਗਾਂ ਵੀ ਭੁੱਲ ਚੁੱਕੀਆਂ ਸੀ। ਜੋ ਉਸ ਅੰਦੋਲਨ ਦੀਆਂ ਬਾਕੀ ਰਹਿੰਦੀਆਂ ਮੰਗਾਂ ਨੂੰ ਸਾਰੇ ਦੇਸ਼ ਪੱਧਰ ਤੇ ਦੁਬਾਰਾ ਪ੍ਰੋਜੈਕਟ ਕੀਤਾ, ਖਾਸ ਕਰਕੇ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਮੰਗ ਨੂੰ ਤੇ ਸਵਾਮੀਨਾਥਨ ਕਮਿਸ਼ਨ ਦੇ ਆਧਾਰ ਤੇ ਇਸ ਕੰਮ ਮੰਗ ਦੀ ਗਰੰਟੀ ਨੂੰ ਜੇ ਅੱਜ ਉਭਾਰਿਆ, ਅੱਜ ਸਾਰੇ ਦੇਸ਼ ਦੇ ਵਿੱਚ ਚਰਚਾ, ਸਾਰੀਆਂ ਪਾਰਟੀ ਪਾਰਟੀਆਂ ਦੇ ਵਿੱਚ ਚਰਚਾ ਹੈ, ਸਾਰੀਆਂ ਸੰਵਿਧਾਨਕ ਸੰਸਥਾਵਾਂ ਦੇ ਵਿੱਚ ਚਰਚਾ ਹੈ, ਤਾਂ ਇਸ ਮੋਰਚੇ ਦੀ ਬਦੌਲਤ ਹੈ। ਅਗਲੀ ਗੱਲ, ਜਿਹੜੇ ਕੁਝ ਉਸ ਮੌਕੇ ਵਿਰੋਧੀ ਸੀ, ਕਹਿ ਰਹੇ ਸੀਗੇ ਵੀ ਇਹ ਮਹੀਨੇ ਡੇਢ ਮਹੀਨੇ ਦੀ ਖੇਡ ਹੈ, ਇਹ ਕੁਝ ਲੋਕਾਂ ਵੱਲੋਂ ਚੱਕ ਕੇ ਬਿਠਾਏ ਹੋਏ ਨੇ, ਕੁਝ ਪਾਰਟੀਆਂ ਵੱਲੋਂ ਚੱਕ ਕੇ ਬਿਠਾਏ ਹੋਏ ਨੇ, ਉਹਨਾਂ ਦੀ ਜਿਹੜੀ ਪਰਸੈਪਸ਼ਨ ਨੂੰ ਤੋੜਿਆ ਹੀ ਨਹੀਂ।
ਉਹ ਦੇਸ਼ ਪੱਧਰ ਦਾ ਕੋਈ ਵੀ ਅੱਜ ਗਰੁੱਪ ਹੈ, ਕਿਸਾਨ ਗਰੁੱਪ ਹੈ, ਕਿਸਾਨ ਜਥੇਬੰਦੀ ਹੈ, ਛੋਟੀ ਹੈ ਜਾਂ ਵੱਡੀ ਹੈ, ਇਸ ਮੋਰਚੇ ਨੇ ਉਹਦੀ ਮਜਬੂਰੀ ਬਣਾਤੀ ਵੀ ਹੁਣ ਉਹ ਸਿੱਧੇ ਜਾਂ ਸਿੱਧੇ ਢੰਗ ਨਾਲ, ਡਾਇਰੈਕਟ ਜਾਂ ਇਨਡਾਇਰੈਕਟ, ਇਸ ਮੋਰਚੇ ਦੇ ਨਾਲ ਜੁੜੇ। ਜੇ ਹੁਣ ਵੀ ਇਸ ਮੋਰਚੇ ਦੇ ਨਾਲ ਸਿੱਧੇ ਜਾਂ ਸਿੱਧੇ ਢੰਗ ਨਾਲ ਨਹੀਂ ਜੁੜਦਾ, ਤਾਂ ਉਸ ਕਿਸਾਨ ਜਥੇਬੰਦੀ, ਉਸ ਕਿਸਾਨ ਗਰੁੱਪ ਦੀ ਹੋਂਦ ਨਹੀਂ ਰਹਿਣੀ। ਇਹ ਇਸ ਮੋਰਚੇ ਦੀ ਬਦੌਲਤ ਹੈ। ਸੋ ਹੋਰ ਵੀ ਇਹਦੀਆਂ ਪ੍ਰਾਪਤੀਆਂ ਨੇ, ਪਰ ਜਿਹੜੀ ਅਗਲੀ ਗੱਲ ਮੈਂ ਕਹਿਣਾ ਚਾਹੁੰਦਾ, ਇਹਦੇ ਬਾਵਜੂਦ ਜਿਹੜੀ ਤੁਸੀਂ ਲੱਖਾਂ ਲੋਕਾਂ ਦਾ, ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਜਤਾਇਆ ਆਪਣੀ ਸਾਲ ਭਰ ਦੀ ਮਿਹਨਤ ਦੇ ਨਾਲ, ਉਸ ਸਮਰਥਨ ਦੇ ਬਾਵਜੂਦ ਵੀ ਅਜੇ ਜਿਹੜਾ ਸਾਡਾ ਦੁਸ਼ਮਣ ਹੈ ਉਹ ਬਹੁਤ ਤਕੜਾ ਹੈ ਜੀ। ਤਕੜਾ ਹੀ ਨਹੀਂ, ਡਰਦਾ ਹੀ ਨਹੀਂ, ਉਹ ਕਮੀਨਾ ਵੀ ਹੈ। ਮੈਂ ਕੱਲ ਵੀ ਬੋਲਿਆ ਸੀ ਵੀ ਇੱਕ ਪਾਸੇ ਸਾਨੂੰ ਚੌਦਾਂ ਤਰੀਕ ਦੀ ਮੀਟਿੰਗ ਦਿੱਤੀ ਹੈ ਬਾਰਾਂ ਮੰਗਾਂ ਤੇ ਗੱਲਬਾਤ ਕਰਨ ਖਾਤਰ, ਤੇ ਦੂਜੇ ਪਾਸੇ ਦੇਸ਼ ਦਾ ਜਿਹੜਾ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਹੈ, ਉਹ ਮੀਡੀਆ ਅੱਗੇ ਕਹਿ ਰਿਹਾ। ਜਦੋਂ ਮੀਡੀਆ ਵਾਲਿਆਂ ਨੇ ਪੁੱਛਿਆ ਵੀ ਜਿਹੜੀ ਚੌ ਕਿਸਾਨਾਂ ਦੀ ਤੁਹਾਡੂ ਗੱਲਬਾਤ ਕਰ ਰਹੇ ਹੋ, ਉਹਦਾ ਮੁੱਦਾ ਕੀ ਹੈ, ਉਹਨਾਂ ਨੇ ਐਮਐਸਪੀ ਬਾਰੇ ਪੁੱਛਿਆ, ਉਹਨਾਂ ਨੇ ਕਰਜ਼ਾ ਮਾਫੀ ਬਾਰੇ ਪੁੱਛਿਆ, ਤਾਂ ਉਹਨੇ ਸਾਫ਼ ਕਿਹਾ ਵੀ ਸਾਡਾ ਇਹ ਕੋਈ ਮੁੱਦਾ ਨਹੀਂ, ਸਾਡੇ ਹੋਰ ਮੁੱਦੇ ਆ ਕਿਸਾਨਾਂ ਦੀ ਆਮਦਨ ਵਧਾਉਣ ਦੀ ਖਾਤਰ। ਸੋ ਇੱਕ ਪਾਸੇ ਗੱਲਬਾਤ ਹੈ, ਦੂਸਰੇ ਪਾਸੇ ਉਦੋਂ ਪ੍ਰੈਸ ਦੇ ਵਿੱਚ ਜਦੋਂ ਪਤਾ ਵੀ ਦੋ ਦਿਨਾਂ ਨੂੰ ਮੀਟਿੰਗ ਹੋ ਰਹੀ ਹੈ, ਉਹਦੇ ਤੋਂ ਇਨਕਾਰੀ ਹੋਣਾ, ਉਹਦਾ ਹੰਕਾਰ, ਸਾਡਾ ਜਿਹੜਾ ਦੁਸ਼ਮਣ ਦਾ ਹੰਕਾਰ ਦਿਖਾਉਂਦਾ ਹੈ। ਸੋ ਉਹਦਾ ਹੰਕਾਰ ਨੂੰ ਢਹਿਰਾ ਕਰਨ ਦੀ ਖਾਤਰ, ਉਹਦਾ ਹੰਕਾਰ ਨੂੰ ਤੋੜਨ ਦੀ ਖਾਤਰ ਅੱਜ ਲੋੜ ਹੈ, ਜਿੰਨੇ ਹੁਣ ਤੱਕ ਅਸੀਂ ਲਾਮਬੰਦੀ ਕੀਤੀ ਹੈ, ਲੱਖਾਂ ਲੋਕਾਂ ਦਾ ਸਮਰਥਨ ਜਤਾਇਆ, ਸਾਰੀਆਂ ਵੱਡੀਆਂ ਛੋਟੀਆਂ ਜਥੇਬੰਦੀਆਂ ਨੂੰ ਨਾਲ ਲਾਉਣ ਲਈ ਹਾਲਤ ਪੈਦਾ ਕੀਤੀ ਹੈ, ਤਾਂ ਸਾਨੂੰ ਇੰਨੇ ਤੇ ਸੰਤੁਸ਼ਟ ਨਹੀਂ ਹੋਣਾ ਚਾਹੀਦਾ। ਸਾਨੂੰ ਇਹ ਜੇ ਅਸੀਂ ਦਸ ਗੁਣਾ ਵੀ ਆਪਣੀ ਲਾਮਬੰਦੀ ਕਰਕੇ ਤਾਕਤ ਵਧਾ ਲਈਏ, ਦਸ ਗੁਣਾ ਵੀ ਆਪਣਾ ਸਮਰਥਨ ਵਧਾ ਲਈਏ, ਫਿਰ ਵੀ ਉਸ ਜਿਹੜਾ ਦੁਸ਼ਮਣ ਹੈ, ਡਾਢਾ ਦੁਸ਼ਮਣ ਹੈ, ਉਹਦੀ ਤਾਕਤ ਦੇ ਮੁਕਾਬਲੇ ਸਾਡੀ ਤਾਕਤ ਛੋਟੀ ਹੋਊਗੀ। ਇਸੇ ਕਰਕੇ ਸਾਡਾ ਯਤਨ ਹੈ ਵੀ ਦੇਸ਼ ਦਾ ਕੋਈ ਵੀ ਜਿਹੜਾ ਸੁਹਿਰਦ ਧਿਰ ਹੈ, ਕੋਈ ਕਿਸਾਨਾਂ ਚੋਂ ਹੈ, ਮਜ਼ਦੂਰਾਂ ਚੋਂ ਹੈ, ਕੋਈ ਛੋਟੀ ਧਿਰ ਹੈ, ਕੋਈ ਵੱਡੀ ਧਿਰ ਹੈ, ਇੱਕ ਇੱਕ ਆਗੂ ਵੀ, ਭਾਵੇਂ ਧਿਰ ਨਹੀਂ, ਇਕੱਲਾ ਆਗੂ ਵੀ ਹੈਗਾ, ਉਹਦਾ ਕੋਈ ਪਿੱਛੇ ਫਾਲੋਇੰਗ ਹੈ, ਉਹਦੀ ਬੈਕ ਹੈ ਕੋਈ, ਤਾਂ ਉਹਦੇ ਚੱਕਰ ਵੀ ਸਾਡਾ ਯਤਨ ਹੋਊਗਾ ਕਿ ਅਸੀਂ ਉਸ ਨੂੰ ਨਾਲ, ਉਸ ਅੰਦੋਲਨ ਦੇ ਨਾਲ ਜੋੜ ਕੇ, ਤਾਂ ਕਿ ਜਿਹੜੀ ਸਾਡੇ ਡਾਢਾ ਦੁਸ਼ਮਣ ਹੈ, ਕੇਂਦਰ ਦੀ modi ਹਕੂਮਤ ਹੈ, ਉਹਦੀ ਤਾਕਤ ਦੇ ਮੁਕਾਬਲੇ ਅਸੀਂ ਆਪਣੀ ਤਾਕਤ ਉਸਾਰ ਕੇ ਉਹਦਾ ਹੰਕਾਰ ਹੈ ਉਹ ਢਹਿਰਾ ਕਰ ਸਕੀਏ। ਸੋ ਇੱਕ ਗੱਲ, ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਮੈਂ ਪਹਿਲਾਂ ਗੱਲ ਕਹੀ ਸੀ ਵੀ ਦੁਸ਼ਮਣ ਡਾਢਾ ਹੀ ਨਹੀਂ, ਕਮੀਨਾ ਵੀ ਹੈ। ਜਦੋਂ ਸਾਡਾ ਮੋਰਚਾ ਨਵੰਬਰ ਮਹੀਨੇ ਤੋਂ ਬਾਅਦ ਸਿਖਰਾਂ ਨੂੰ ਪਹੁੰਚਣਾ ਸ਼ੁਰੂ ਹੋਇਆ, ਉਧਰੋਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਸ਼ੁਰੂ ਹੋਇਆ ਛੱਬੀ ਨਵੰਬਰ ਤੋਂ, ਇੱਧਰ ਛੇ ਦਸੰਬਰ ਤੋਂ ਮਜੀਵੜਿਆਂ ਦੇ ਜਥੇ ਸ਼ੰਭੂ ਬਾਰਡਰ ਤੋਂ ਜਾਣੇ ਸ਼ੁਰੂ ਹੋਏ। ਸਾਰਿਆਂ ਨੇ ਆਪਣਾ ਜਬਰ।
ਇਕੱਠੇ ਹੋ ਕੇ ਅ, ਅੱਜ ਪ੍ਰੋਟੈਸਟ ਕਰ ਰਹੇ ਨੇ ਤਾਂ ਕਿ ਸਰਕਾਰਾਂ ਉਹਨਾਂ ਦੀ ਆਵਾਜ਼ ਨੂੰ ਪ- ਸੁਣਨ। ਤੇ ਅੱਜ ਜੋ ਬਲੱਡ, ਤੁਹਾਨੂੰ ਪਤਾ ਹੈ ਕਿ ਹਰ ਕਿਸੇ ਨੂੰ ਲੋੜ ਪੈਂਦੀ ਹੈਗੀ ਹੈ, ਤੇ ਆਓ ਤੁਸੀਂ ਭਾਰੀ ਮਾਤਰਾ ਦੇ ਵਿੱਚ ਇੱਥੇ ਬਲੱਡ ਡੋਨੇਟ ਕਰੋ, ਕਿਉਂਕਿ ਤੁਹਾਡੀ ਇੱਕ ਇੱਕ ਬੂੰਦ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈਗੀ ਹੈ। ਤੇ ਸਾਰੇ ਅ, ਜੋ ਯੂਥ ਇੱਥੇ ਆਇਆ ਹੋਇਆ ਹੈ, ਮਹਿਲਾਵਾਂ ਆਈਆਂ ਹੈਗੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਜਿੱਥੇ ਤੁਸੀਂ ਆਪਣੇ ਘਰਾਂ ਨੂੰ ਛੱਡ ਕੇ ਆਪਣੇ ਬਜ਼ੁਰਗਾਂ ਦਾ ਸਾਥ ਦੇਣ ਵਾਸਤੇ ਇੱਥੇ ਪਹੁੰਚੇ ਹੋ, ਉੱਥੇ ਜ਼ਰੂਰਤਮੰਦ ਜਿਸ ਨੂੰ ਲੋੜ ਹੈਗੀ ਹੈ, ਅੱਜ ਜੋ ਇੱਥੇ ਆ ਕੇ ਖੂਨ ਦਵੋ ਤੇ ਤੁਸੀਂ ਤਾਂ ਕਿ ਇਸ ਮੁਹਿੰਮ ਨੂੰ ਅੱਗੇ ਵਧਾ ਸਕੋ। ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ! ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ! ਸਾਡੇ ਹੱਕ।